ਆ ਵੀ ਵੇਚ ਦਈਏ, ਆ ਵੀ ਵੇਚ ਦਈਏ। ਅੱਜ ਪ੍ਰਸ਼ਾਸਨ ਚਾਹੁੰਦਾ ਕਿ ਸਾਰਾ ਲੁਧਿਆਣਾ ਵੇਚ ਦਈਏ। ਇਹ ਡੇਰੀ ਕੰਪਲੈਕਸ ਹੈ ਖੰਨਾ ਸਾਹਿਬ, ਇਹ ਡੇਰੀ ਕੰਪਲੈਕਸ ਦੇ ਵਿੱਚ ਲਗਭਗ ਇੱਕ ਸੌ ਸਤਾਹਠ ਤੋਂ ਦੋ ਸੌ ਡੇਰੀਆਂ ਹੋਣਗੀਆਂ ਜਿੱਥੇ ਦੁੱਧ ਸਾਰੇ ਸ਼ਹਿਰ ਨੂੰ ਜਾਂਦਾ ਹੋਏਗਾ। ਇਹ ਡੇਰੀਆਂ ਦਾ ਜਿਹੜਾ ਪ੍ਰਪੋਜ਼ਲ ਸੀਗਾ, ਕਿਉਂਕਿ ਉਦੋਂ ਲੁਧਿਆਣੇ ਸ਼ਹਿਰ ਦੇ ਮਹੱਲਿਆਂ 'ਚ ਘਰਾਂ ਦੇ ਨਾਲ ਨਾਲ ਡੇਰੀਆਂ ਸੀਗੀਆਂ, ਉਹ ਸਾਰੀਆਂ ਡੇਰੀਆਂ ਨੂੰ ਬਾਹਰ ਲੁਧਿਆਣੇ ਸ਼ਹਿਰ ਤੋਂ ਬਾਹਰ ਕੱਢਣ ਵਾਸਤੇ ਆਹ ਜਗ੍ਹਾ ਨਿਯੁਕਤ ਕੀਤੀ ਗਈ ਲੁਧਿਆਣੇ ਸ਼ਹਿਰ ਤੋਂ ਬਾਅਦ ਉੱਨੀ ਸੌ ਪਚੱਤਰ ਦੇ ਵਿੱਚ। ਇਹ ਗੋਬਰ ਜਿਹੜਾ ਹੈਗਾ, ਇਹ ਕਦੀ ਕੈਂਸਰ ਵਰਗੀਆਂ ਬਿਮਾਰੀਆਂ ਦੇਣਗੀਆਂ। ਜੇ ਕੈਂਸਰ ਵਰਗੀਆਂ ਬਿਮਾਰੀਆਂ ਇਹ ਮਲਮੂਤਰ ਦਿੰਦਾ ਵਾ, ਫਿਰ ਤਾਂ ਪਤੰਜਲੀ ਵਾਲੇ ਬਾਬਾ ਰਾਮਦੇਵ ਜੀ ਨੂੰ ਕਹਿ ਦਿਓ ਜਿਹੜੇ ਕਹਿੰਦੇ ਪਏ ਸੁਸੂ ਸੁਸੂ ਕਈ ਬਿਮਾਰੀਆਂ ਦਾ ਇਲਾਜ। ਜੇ ਵਾਕਈ ਪੰਜਾਬ ਦੇ ਲੋਕ ਇਹ ਨਾ ਕਹਿਣ ਅੱਜ ਤੋਂ ਬਾਅਦ ਕਿ ਇਹ ਨਾਲਾ ਸਾਫ਼ ਕਦੀ ਸਰਕਾਰਾਂ ਨੇ ਸਾਫ਼ ਕਰਨਾ ਹੀ ਨਹੀਂ, ਕਿਉਂਕਿ ਨਾਲੇ ਦੇ ਨਾਮ ਦੇ ਉੱਤੇ ਤਾਂ ਪੈਸੇ ਖਾਣਾ ਚਾਹੁੰਦੇ ਆ। ਡੇਰੀਆਂ ਵਾਲਿਆਂ ਤੇ ਐਫ ਆਈ ਆਰ ਕਰਾਉਂਦੇ ਰਹੋਗੇ, ਇਹਨਾਂ ਦਾ ਗਲ ਘੁੱਟਦੇ ਰਹੋਗੇ ਜਦੋਂ ਤੱਕ ਵਿਕਲਪ ਨਹੀਂ ਦਿਓਗੇ। ਹੱਲ ਦਿਓ ਦੋਸਤ, ਇਹਨਾਂ ਨੂੰ ਹੱਲ ਦਿਓ। ਹੱਲ ਤੁਹਾਡੇ ਸਾਹਮਣੇ ਮੈਂ ਦੇਣ ਜਾ ਰਿਹਾ, ਜੇ ਹੱਲ ਕਰਨ ਦੀ ਇੱਛਾ ਹੈ ਤਾਂ ਦੇਖ ਲਓ। ਸਤਾਰਾਂ ਅੱਠ ਦੋ ਹਜ਼ਾਰ ਪੱਚੀ, ਇਹ ਚਾਰ ਮਹੀਨੇ ਪਹਿਲਾਂ ਇਹਨਾਂ ਨੇ ਬਿਆਨ ਦਿੱਤਾ ਸੀਗਾ, ਲਗਭਗ ਸਾਢੇ ਤਿੰਨ ਚਾਰ ਮਹੀਨੇ ਪਹਿਲਾਂ, ਕਿ ਜੀ ਬੜੀ ਜਲਦੀ ਅਸੀਂ ਟੈਂਡਰ ਲਗਾਵਾਂਗੇ। ਅੱਜ ਚਾਰ ਮਹੀਨੇ ਹੋ ਗਏ। ਉਹ ਟੈਂਡਰ ਲੱਗਣਾ ਪਤਾ ਕਾਹਦਾ ਸੀਗਾ? ਸਿਰਫ ਇਹ ਡੇਰੀਆਂ ਚੋਂ ਗੋਹਾ ਤੇ ਮਲ ਮੂਤਰ ਚੱਕਣ ਦਾ। ਚੱਕ ਕੇ ਕਿੱਥੇ ਸੁੱਟਣਾ, ਹਾਲੇ ਤੱਕ ਤੁਹਾਨੂੰ ਉਹੀ ਨਹੀਂ ਪਤਾ।
ਇਹ ਦੋ ਹਜ਼ਾਰ ਉੱਨੀ ਚ ਅਸੀਂ ਆਬਜੈਕਸ਼ਨ ਲਗਾਈ ਸੀ ਜੀ। ਅਸੀਂ ਦੋ ਹਜ਼ਾਰ ਉੱਨੀ ਚ ਇਹਨਾਂ ਦੀ ਪ੍ਰਪੋਜ਼ਲ ਸੀ ਵੀ ਅਸੀਂ ਕਮਿਊਨਿਟੀ ਸੈਂਟਰ ਬਣਾਉਣਾ ਹੈ। ਅਸੀਂ ਇਹਦਾ ਵਿਰੋਧ ਵੀ ਕੀਤਾ ਸੀ, ਲਿਖ ਕੇ ਵੀ ਦਿੱਤਾ ਸੀ, ਪਰ ਸਰਕਾਰ ਨੇ ਸਾਡੀ ਨਹੀਂ ਸੁਣੀ। ਭਾਵੇਂ ਸਾਨੂੰ ਧਰਨਾ ਲਾਣਾ ਪਵੇ ਤੇ ਸਾਡਾ ਅਗਲਾ ਸਟੈਪ ਹੈ ਜੀ, ਉਹ ਸਾਡਾ ਹੱਲ ਨਾ ਹੋਇਆ ਅਸੀਂ ਆਪਣੀ ਮੱਝਾਂ ਗਾਵਾਂ ਖੋਲ ਕੇ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਜਿਹੜੇ ਜੰਗਲੇ ਲੱਗੇ ਨੇ, ਅਸੀਂ ਉੱਥੇ ਜਾ ਕੇ ਬੰਨਾਂਗੇ ਜੀ ਧਰਨੇ ਦੇ।
ਅਸੀਂ ਬਹੁਤ ਪਰੇਸ਼ਾਨ ਹਾਂ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਇਹਨੂੰ ਠੀਕ ਕੀਤਾ ਜਾਵੇ ਸਾਡੇ ਵਾਸਤੇ। ਪਹਿਲਾਂ ਬਾਇਓਗੈਸ ਪਲਾਂਟ ਲਾਵੇ, ਉਸ ਤੋਂ ਬਾਅਦ ਈਟੀਪੀ ਪਲਾਂਟ ਚੱਲਣਾ ਹੀ ਤਾਂ ਹੈ ਜਿੰਨੀ ਦੇਰ ਬਾਇਓਗੈਸ ਪਲਾਂਟ ਨਹੀਂ ਲੱਗੇਗਾ।
ਆ ਵੀ ਵੇਚ ਦਈਏ, ਆ ਵੀ ਵੇਚ ਦਈਏ। ਅੱਜ ਪ੍ਰਸ਼ਾਸਨ ਚਾਹੁੰਦਾ ਕਿ ਸਾਰਾ ਲੁਧਿਆਣਾ ਵੇਚ ਦਈਏ। ਆ ਵੀ ਵੇਚ ਦਿਓ, ਉਹ ਵੀ ਵੇਚ ਦਿਓ, ਸਭ ਕੁਝ ਵੇਚ ਦਿਓ। ਉਹ ਜਨਾਬ, ਕੀ ਕੀ ਵੇਚੋਗੇ, ਕੀ ਕੀ ਵੇਚੋਗੇ? ਉਹ ਹੁਣ ਤਾਂ ਲੋਕਾਂ ਦੇ ਝੱਗੇ
ਕੀ ਵੇਚਦੀ ਏ, ਕੀ ਵੇਚਦੀ ਏ? ਗੱਲ ਕਰਦੇ ਆ ਕੁਮਾਰ ਗੌਰਵ ਸੱਚਾ ਯਾਦਵ, ਕੀ ਰੋਲਾ ਕੀ ਪਾਉਂਦੇ ਆ? ਇਹ ਵੀ ਵੇਚਦੀ ਏ, ਉਹ ਵੀ ਵੇਚਦੀ ਏ।
ਸਾਹਿਬ, ਮੈਂ ਕੀ ਕਹਾਂ, ਮੈਂ ਕੀ ਕਹਾਂ? ਮੈਂ ਹਾਲਾਤ ਦੇਖਦਾ ਪਿਆ ਵਾਂ। ਅੱਜ ਪੰਜਾਬ ਦੇ ਹਾਲਾਤ ਕੀ ਹੋ ਚੁੱਕੇ ਹੋਏ ਆ, ਅੱਜ ਬੱਤੋਂ ਬੱਤਰ ਹੋ ਚੁੱਕੇ ਹੋਏ ਆ। ਦੋਸਤ, ਮੈਂ ਜਿਸ ਜਗ੍ਹਾ ਦੇ ਉੱਤੇ ਖੜਾ ਵਾਂ ਨਾ ਖੰਨਾ ਸਾਹਿਬ, ਇਹ ਜਗ੍ਹਾ ਇਹ ਜਗ੍ਹਾ ਅੰਮ੍ਰਿਤ ਵੰਡਦੀ ਹੈ, ਇਹ ਜਗ੍ਹਾ ਅੰਮ੍ਰਿਤ ਵੰਡਦੀ ਹੈ। ਹੁਣ ਤੁਸੀਂ ਪੁੱਛੋਗੇ ਨਹੀਂ ਅੰਮ੍ਰਿਤ ਕਿਵੇਂ?
ਕਿਉਂ ਵੰਡਦੀ ਅੰਮ੍ਰਿਤ, ਦੱਸੋ ਜਦੋਂ ਮੈਨੂੰ ਦੱਸੋ।
ਖੰਨਾ ਸਾਹਿਬ, ਦੁੱਧ ਨੂੰ ਅੰਮ੍ਰਿਤ ਕਿਹਾ ਜਾਂਦਾ ਔਰ ਇਹ ਡੇਰੀ ਕੰਪਲੈਕਸ ਹੈ ਖੰਨਾ ਸਾਹਿਬ। ਇਹ ਡੇਰੀ ਕੰਪਲੈਕਸ ਦੇ ਵਿੱਚ ਲਗਭਗ ਇੱਕ ਸੌ ਸਤਾਹਠ ਤੋਂ ਦੋ ਸੌ ਡੇਰੀਆਂ ਹੋਣਗੀਆਂ ਜਿੱਥੇ ਦੁੱਧ ਸਾਰੇ ਸ਼ਹਿਰ ਨੂੰ ਜਾਂਦਾ ਹੋਏਗਾ। ਖੰਨਾ ਸਾਹਿਬ, ਇੱਕ ਸੌ ਸਤਾਹਠ ਤੋਂ ਦੋ ਸੌ ਡੇਰੀਆਂ ਇੱਥੇ ਹੈ, ਲਗਭਗ ਤਿੰਨ ਸੌ ਤੋਂ ਸਾਢੇ ਤਿੰਨ ਸੌ ਡੇਰੀਆਂ ਹੰਬੜਾ ਰੋਡ ਦੇ ਉੱਤੇ ਹੈ। ਖੰਨਾ ਸਾਹਿਬ, ਅੱਜ ਮੁੱਦਾ ਅੱਜ ਮੁੱਦਾ ਮੈਂ ਇਹ ਮੁੱਦਾ ਦੱਸਣਾ ਚਾਹੁੰਦਾ ਕਿ ਇਹ ਮੁੱਦਾ, ਪੰਜਾਬ ਵਾਲਿਓ ਮੇਰੀ ਗੱਲ ਅੱਜ ਧਿਆਨ ਨਾਲ ਸੁਣ ਲਿਓ, ਇਹ ਮੁੱਦਾ ਅੱਜ ਸਿਰਫ ਡੇਰੀਆਂ ਵਾਲਿਆਂ ਵਾਸਤੇ ਨਹੀਂ ਹੈ, ਸਿਰਫ ਡੇਰੀਆਂ ਵਾਲਿਆਂ ਦਾ ਨਹੀਂ ਹੈ ਖੰਨਾ ਸਾਹਿਬ। ਇਹ ਮੁੱਦਾ ਅੱਜ ਹਰ ਪੰਜਾਬੀ ਦੇ ਨਾਲ ਜੁੜਿਆ ਹੋਇਆ। ਇਹ ਮੁੱਦਾ ਹਰ ਐਨ ਆਰ ਆਈ ਮੇਰਾ ਭਰਾ ਜਿਹੜਾ ਬਾਹਰ ਬੈਠਾ ਵਾ, ਜਿਹੜਾ ਪੰਜਾਬੀ ਕਹਿੰਦਾ ਆਪਣੇ ਆਪ ਨੂੰ, ਇਹ ਉਹਦੇ ਨਾਲ ਜੁੜਿਆ ਵਾ, ਕਿਉਂਕਿ ਅੱਜ ਅੱਜ ਪੰਜਾਬੀਆਂ ਨੂੰ ਉਹ ਸਕੀਮਾਂ ਦੱਸੀਆਂ ਜਾਂਦੀਆਂ ਜਿਹੜੇ ਪੰਜਾਬੀ ਕਦੀ ਸੋਚ ਵੀ ਨਹੀਂ ਸਕਦੇ ਸੀਗੇ। ਅੱਜ ਪੰਜਾਬੀਆਂ ਨੂੰ ਕਹਿੰਦੇ ਇੱਥੇ ਨਿਕਲ ਜਾਓ, ਉੱਥੇ ਨਿਕਲ ਜਾਓ, ਆ ਵੀ ਵੇਚ ਦਿਓ, ਉਹ ਵੀ ਵੇਚ ਦਿਓ, ਲੇਕਿਨ ਇਹ ਡੇਰੀਆਂ ਇਹ ਡੇਰੀਆਂ ਦੀ ਜਿਹੜੀ ਜਗ੍ਹਾ ਵਾ, ਇਹ ਅੱਜ ਮੈਂ ਕਹਾਂਗਾ ਕਰੋੜਾਂ ਅਰਬਾਂ ਰੁਪਏ ਦੀ ਹੋ ਗਈ, ਅੱਜ ਸ਼ਹਿਰ ਦੇ ਵਿੱਚ ਆ ਗਈ। ਲੇਕਿਨ ਮੈਂ ਦੱਸਣਾ ਚਾਹੁੰਦਾ ਕਿ ਉੱਨੀ ਸੌ ਛਿਹੱਤਰ ਦੇ ਵਿੱਚ ਉੱਨੀ ਸੌ ਛਿਹੱਤਰ ਦੇ ਵਿੱਚ ਇਹ ਡੇਰੀਆਂ ਦਾ ਜਿਹੜਾ ਪ੍ਰਪੋਜ਼ਲ ਸੀਗਾ, ਕਿਉਂਕਿ ਉਦੋਂ ਲੁਧਿਆਣੇ ਸ਼ਹਿਰ ਦੇ ਮਹੱਲਿਆਂ 'ਚ ਘਰਾਂ ਦੇ ਨਾਲ ਨਾਲ ਡੇਰੀਆਂ ਸੀਗੀਆਂ, ਉਹ ਸਾਰੀਆਂ ਡੇਰੀਆਂ ਨੂੰ ਬਾਹਰ ਲੁਧਿਆਣੇ ਸ਼ਹਿਰ ਤੋਂ ਬਾਹਰ ਕੱਢਣ ਵਾਸਤੇ ਆਹ ਜਗ੍ਹਾ ਨਿਯੁਕਤ ਕੀਤੀ ਗਈ ਲੁਧਿਆਣੇ ਸ਼ਹਿਰ ਤੋਂ ਬਾਅਦ ਉੱਨੀ ਸੌ ਪਚੱਤਰ ਦੇ ਵਿੱਚ। ਉੱਨੀ ਸੌ ਤਿਰਾਸੀ ਦੇ ਵਿੱਚ ਉੱਨੀ ਸੌ ਤਿਰਾਸੀ ਦੇ ਵਿੱਚ ਆ ਮੈਂ ਦਿਖਾਣਾ ਚਾਹੂੰਗਾ, ਇਹ ਮਾਸਟਰ ਪਲਾਨ ਦੇ ਅਕੋਰਡਿੰਗ ਸ਼ਹਿਰ ਦਾ ਜਿਹੜਾ ਮਾਸਟਰ ਪਲਾਨ ਹੈ, ਇਹ ਉਹਦੇ ਅਕੋਰਡਿੰਗ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਖੰਨਾ ਸਾਹਿਬ ਕਿ ਉਹਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਵਾ, ਇਹ ਡੇਰੀਆਂ ਦਾ ਮਾਸਟਰ ਪਲਾਨ ਹੈ। ਆ ਤੁਸੀਂ ਦੇਖ ਲਓ, ਲਗਭਗ ਇੱਕ ਸੌ ਸਤਾਹਠ ਤੋਂ ਦੋ ਸੌ ਆ ਡੇਰੀਆਂ ਦਾ ਮਾਸਟਰ ਪਲਾਨ ਹੈ। ਔਰ ਇਹ ਡੇਰੀਆਂ ਜਦੋਂ ਬਣਾਈਆਂ ਗਈਆਂ ਤਾਂ ਉਸ ਟਾਈਮ ਡੇਰੀਆਂ ਵਾਲਿਆਂ ਵਾਸਤੇ ਦੇਖੋ, ਹਰ ਡੇਰੀ ਵਾਲੇ ਦੀ ਜਿਹਨੇ ਗਾਵਾਂ ਪਸ਼ੂ ਰੱਖੇ ਹੈ, ਹੁਣ ਜੇ ਦੁੱਧ ਲੈਣਾ ਵਾ ਜੇ ਦੁੱਧ ਲੈਣਾ ਵਾ ਤਾਂ ਉਹਨਾਂ ਨੂੰ ਚਾਰਾ ਖਵਾਉਣਾ ਪਏਗਾ। ਜੇ ਚਾਰਾ ਖਾਣਗੀਆਂ ਤਾਂ ਹੱਗਣਗੀਆਂ ਵੀ, ਹੱਗਣਗੀਆਂ ਨਾ। ਹੁਣ ਗੋਬਰ ਆਏਗਾ, ਗੋਬਰ ਆਏਗਾ, ਪਾਣੀ ਪੀਣਗੀਆਂ, ਹਜ਼ਾਰਾਂ ਲੀਟਰ ਗਾਵਾਂ ਪਾਣੀਆਂ ਪੀਂਦੀਆਂ, ਜੇ ਪਾਣੀ ਪੀਣਗੀਆਂ ਤਾਂ ਸੁਸੂ ਵੀ ਕਰਨਗੀਆਂ। ਹੁਣ ਉਹਨਾਂ ਦਾ ਉੱਨੀ ਸੌ ਛਿਹੱਤਰ ਦੇ ਪਹਿਲਾਂ ਮੈਂ ਗੱਲ ਕਰਦਾ, ਉਸ ਟਾਈਮ ਉਸ ਤਿਰਾਸੀ ਦੇ ਜੋ ਡੇਰੀਆਂ ਬਣ ਗਈਆਂ ਤਾਂ ਉਸ ਟਾਈਮ ਉਹਨਾਂ ਦਾ ਜਿਹੜਾ ਮਲ ਮੂਤਰ ਸੀਗਾ, ਉਹ ਸਾਡੇ ਪ੍ਰਸ਼ਾਸਨ ਨੇ ਇਹਨਾਂ ਨੂੰ ਉਸ ਟਾਈਮ ਕੋਈ ਈਟੀਪੀ ਪਲਾਂਟ ਬਣਾ ਕੇ ਨਹੀਂ ਦਿੱਤੇ ਸੀਗੇ, ਕੋਈ ਬਾਇਓਗੈਸ ਪਲਾਂਟ ਲਗਾ ਕੇ ਨਹੀਂ ਦਿੱਤੇ ਸੀ। ਉੱਨੀ ਸੌ ਤਿਰਾਸੀ ਤਿਰਾਸੀ ਵਿੱਚ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਸੀਵਰੇਜ ਦੀਆਂ ਪਾਈਪਾਂ ਜਾਂ ਸੀਵਰੇਜ ਦੇ ਰਾਹੀਂ ਇਹ ਪ- ਸਿੱਧਾ ਗੋਹਾ ਨਾਲੇ ਦੇ ਵਿੱਚ। ਮੈਂ ਇੱਕ ਗੱਲ ਪੁੱਛਦਾ ਪਿਆ, ਕਦੀ ਗ੍ਰੰਥਾਂ ਦੇ ਵਿੱਚ, ਕਦੀ ਪੜ੍ਹੇ ਲਿਖੇ ਕਿਸੇ ਸਾਇੰਟਿਸਟ ਨੂੰ ਪੁੱਛੋ ਕਿ ਇਹ ਡੇਰੀਆਂ ਵੀ ਇਹ ਡੇਰੀਆਂ ਵੀ ਕਦੀ ਮੌਤ ਵੰਡਣਗੀਆਂ? ਇਹ ਗੋਬਰ ਜਿਹੜਾ ਹੈਗਾ, ਇਹ ਕਦੀ ਕੈਂਸਰ ਵਰਗੀਆਂ ਬਿਮਾਰੀਆਂ ਦੇਣਗੀਆਂ? ਜੇ ਕੈਂਸਰ ਵਰਗੀਆਂ ਬਿਮਾਰੀਆਂ ਇਹ ਮਲਮੂਤਰ ਦਿੰਦਾ ਵਾ, ਫਿਰ ਤਾਂ ਪਤੰਜਲੀ ਵਾਲੇ ਬਾਬਾ ਰਾਮਦੇਵ ਜੀ ਨੂੰ ਕਹਿ ਦਿਓ, ਜਿਹੜੇ ਕਹਿੰਦੇ ਪਏ ਸੁਸੂ ਸੁਸੂ ਕਈ ਬਿਮਾਰੀਆਂ ਦਾ ਇਲਾਜ, ਗੋਹਾ ਖੇਤਾਂ 'ਚ ਪਾਉਂਦੇ ਆ। ਉਹ ਗੋਹਾ ਜਿਹੜਾ ਜਿਹੜਾ ਮਿਰੈਕਲ ਗਾਰਡਨ ਦੁਬਈ ਦੇ ਵਿੱਚ ਜਿਹਨੇ ਆਬਾਦ ਕਰਤਾ, ਰੇਗਿਸਤਾਨ 'ਚ ਫੁੱਲ ਖਿਲਾਤੇ, ਇਹ ਪੰਜਾਬ ਦਾ ਗੋਹਾ ਸੀ, ਫਰਟੀਲਿਟੀ ਇਹ ਗੋਹਾ ਸੀਗਾ। ਲੇਕਿਨ ਅੱਜ ਅੱਜ ਹਾਲਾਤ ਦੇਖੋ, ਅੱਜ ਜਿਸ ਜਗ੍ਹਾ ਦੇ ਉੱਤੇ ਮੈਂ ਖੜਾ ਵਾਂ, ਇਹਨਾਂ ਡੇਰੀਆਂ ਦੇ ਵਿੱਚ ਜਾਣ ਵਾਸਤੇ ਰਾਹ ਡੇਰੀਆਂ ਵਾਲੇ ਖੁਦ ਜਾ ਨਹੀਂ ਪਾ ਰਹੇ। ਆਹ ਹਾਲਾਤ ਹੈ। ਆਹ ਦੇਖੋ, ਕਹਿੰਦੇ ਘਰ ਦੇ ਭਾਗ ਡਿਉੜੀ, ਹਾਲੇ ਤਾਂ ਸ਼ੁਰੂਆਤ ਹੈ ਡੇਰੀ ਕੰਪਲੈਕਸ ਦੀ, ਔਰ ਸਾਰੀ ਡੇਰੀਆਂ ਦੋ ਦੋ ਤਿੰਨ ਤਿੰਨ ਫੁੱਟ ਗੋਹਾ ਪਾਣੀ ਬੈਕ ਮਾਰੀ ਬੈਠਾ। ਮੈਂ ਬਾਬਾ ਸੀਚੇਵਾਲ ਸਾਹਿਬ ਨੂੰ ਇੱਕ ਗੱਲ ਪੁੱਛਦਾ ਕਿ ਸੀਚੇਵਾਲ ਸਾਹਿਬ, ਕਦੋਂ ਤੱਕ ਅਸੀਂ ਇਹ ਡਰਾਮਾ ਝੇਲਦੇ ਰਹਾਂਗੇ, ਕਰਦੇ ਰਹਾਂਗੇ? ਅਸੀਂ ਆਹ ਕਰਤਾ, ਅਸੀਂ ਉਹ ਕਰਤਾ, ਅਸੀਂ ਐਵੇਂ ਕਰਤਾ। ਹਾਲਾਤ ਹਰ ਚੀਜ਼ ਤੁਸੀਂ ਸਭ ਚੀਜ਼ਾਂ ਸਮਝਦੇ ਹੋਏ ਵੀ ਸਮਝਣਾ ਨਹੀਂ ਚਾਹੁੰਦੇ। ਇਹਨਾਂ ਡੇਰੀਆਂ ਦੇ ਵਿੱਚੋਂ ਜੇ ਵਾਕਈ ਅਸੀਂ ਚਾਹੁੰਦੇ ਆ ਕਿ ਇਹ ਨਾਲਾ ਸਾਫ਼ ਹੋ ਜਾਵੇ, ਜੇ ਵਾਕਈ ਅਸੀਂ ਚਾਹੁੰਦੇ ਆ ਕਿ ਅੱਠ ਸੌ ਪੰਜਾਹ ਕਰੋੜ ਰੁਪਏ ਜਿਹੜਾ ਲਗਾ ਕੇ ਅਸੀਂ ਬਰਬਾਦ ਕਰ ਚੁੱਕੇ ਆ, ਹੋਰ ਬਰਬਾਦ ਨਾ ਹੋਵੇ, ਜੇ ਵਾਕਈ ਪੰਜਾਬ ਦੇ ਲੋਕ ਇਹ ਨਾ ਕਹਿਣ ਅੱਜ ਤੋਂ ਬਾਅਦ ਕਿ ਇਹ ਨਾਲਾ ਸਾਫ਼ ਕਦੀ ਸਰਕਾਰਾਂ ਨੇ ਸਾਫ਼ ਕਰਨਾ ਹੀ ਨਹੀਂ, ਕਿਉਂਕਿ ਨਾਲੇ ਦੇ ਨਾਮ ਦੇ ਉੱਤੇ ਤਾਂ ਪੈਸੇ ਖਾਣਾ ਚਾਹੁੰਦੇ ਆ, ਜੇ ਗੱਲ ਵਾਕਈ ਝੁਠਲਾਉਣਾ ਚਾਹੁੰਦੇ ਆ ਤਾਂ ਸਭ ਤੋਂ ਪਹਿਲਾਂ ਹਰ ਚੀਜ਼ ਦਾ ਹੱਲ ਹੈ ਔਰ ਹੱਲ ਇਹਨਾਂ ਦੇ ਸਾਹਮਣੇ ਹੈ, ਲੇਕਿਨ ਕਰਨਾ ਨਹੀਂ ਚਾਹੁੰਦੇ। ਅਗਰ ਕਰਨਾ ਚਾਹੁੰਦੇ ਹੋਣ ਤਾਂ ਆਹ ਸਾਹਮਣੇ ਜਗ੍ਹਾ ਦੇਖ ਰਹੇ ਹੋ, ਇਹ ਸਾਹਮਣੇ ਇਹ ਡੇਰੀ ਕੰਪਲੈਕਸ ਦੇ ਸਟਾਰਟਿੰਗ ਤੇ ਹੀ ਆਹ ਜਗ੍ਹਾ ਜਿਹੜੀ ਸੀਗੀ, ਆਹ ਨਕਸ਼ੇ ਦੇ ਮੁਤਾਬਕ, ਆਹ ਧਿਆਨ ਨਾਲ ਦੇਖੋ, ਇਹ ਨਕਸ਼ਾ ਜਿਹੜਾ ਮੈਂ ਨਹੀਂ ਬਣਾਇਆ, ਇਹ ਸਰਕਾਰਾਂ ਨੇ ਬਣਾਇਆ, ਇਹ ਸਰਕਾਰਾਂ ਵੱਲੋਂ ਬਣਾਇਆ ਸੀਗਾ ਆ ਨਕਸ਼ਾ, site for cow dung proposal and gas plant. ਇੱਥੇ ਕਾਊ ਡੰਗ ਪ੍ਰਪੋਜ਼ਲ ਤਾਂ ਛੱਡੋ, ਇੱਥੇ ਕਮਿਊਨਿਟੀ ਸੈਂਟਰ ਬਣਾ ਦਿੱਤਾ ਗਿਆ। ਇੱਥੇ ਕਮਿਊਨਿਟੀ ਸੈਂਟਰ ਬਣਾ ਦਿੱਤਾ ਗਿਆ ਕਿ ਭਾਈ ਇੱਥੇ ਵਿਆਹ ਕਰਨਗੇ। ਉਹ ਫਿੱਟੇ ਮੂੰਹ ਹੈ ਸਰਕਾਰਾਂ ਦੇ, ਉਹ ਫਿੱਟੇ ਮੂੰਹ ਹੈ। ਇੱਥੇ ਆਹ ਹਾਲਾਤ ਦੇ ਵਿੱਚ ਕੋਈ ਵਿਆਹ ਕਰਨ ਆਊਗਾ? ਆਹ ਦੇਖੋ, ਕੋਈ ਪੈਲਸ ਜਾਊਗਾ? ਅੱਜ ਤੱਕ ਇੱਥੇ ਕੋਈ ਇੱਕ ਵਿਆਹ ਨਹੀਂ ਹੋਇਆ। ਕੋਈ ਮਾਈ ਦਾ ਲਾਲ, ਕੋਈ ਅਫਸਰ, ਕੋਈ ਲੀਡਰ ਆ ਕੇ ਕਹਿ ਦੇਵੇ ਇੱਥੇ ਵਿਆਹ ਹੋਇਆ ਤਾਂ ਮੈਂ ਮੈਂ ਉਹਦੀ ਜੁੱਤੀ 'ਚ ਪਾਣੀ ਪੀ ਜੂ। ਦੋਸਤ, ਇੱਥੋਂ ਕੌਣ ਲੱਗੂਗਾ? ਹਾਲਾਤ ਬਦ ਤੋਂ ਬੱਤਰ ਹੈ। ਜਦ ਕਿ ਇਹ ਜਗ੍ਹਾ ਮੈਂ ਫਿਰ ਦਿਖਾ ਰਿਹਾ, ਇਹ ਜਗ੍ਹਾ ਸਾਈਟ ਫੋਰ ਕਾਊ ਡੰਗ ਸੀਗਾ। ਔਰ ਆਹ ਧਿਆਨ ਨਾਲ ਦੇਖੋ, ਆਹ ਬਲਾਕ ਏ ਲਿਖਿਆ ਨਾ, ਇਹ ਬਲਾਕ ਜਿਹੜਾ ਏ ਲਿਖਿਆ ਹੋਇਆ ਵਾ, ਇਹ ਬਲਾਕ ਏ ਵਾਲੀ ਜਗ੍ਹਾ ਤੇ ਈਟੀਪੀ ਪਲਾਂਟ ਲੱਗਿਆ ਹੋਇਆ ਵਾ। ਫਿਰ ਇਹ ਬਲਾਕ ਸੀ ਬਣਿਆ ਹੋਇਆ ਵਾ, ਇੱਥੇ ਈਟੀਪੀ ਪਲਾਂਟ ਹੈ। ਪਾਣੀ ਇਸ ਤਰ੍ਹਾਂ ਇੱਥੋਂ ਦੀ ਪਾਣੀ ਸਾਰਾ ਘੁੰਮ ਕੇ ਇਸ ਤਰ੍ਹਾਂ ਫਿਰ ਦੁਬਾਰਾ ਇਹਨੇ ਏ ਚ ਆਉਣਾ ਵਾ। ਲੇਕਿਨ ਆ ਦੂਜੀ ਜਗ੍ਹਾ ਮੈਂ ਦਿਖਾਣਾ ਚਾਹੁੰਦਾ, ਤੁਹਾਡੇ ਸਾਈਟ ਪਲਾਨ ਤੁਹਾਡੇ ਸਾਹਮਣੇ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ, site for milk collection and milk chilling centre ਆ ਬਣਾਇਆ ਗਿਆ। ਇਹ ਬਿਲਕੁਲ ਮੇਰੇ ਨਾਲ ਆ ਜਗ੍ਹਾ ਵਾ ਦੋਸਤ, ਆਡੀ ਵੱਡੀ ਜਗ੍ਹਾ ਵਾ, ਇਹ ਬਿਲਕੁਲ ਰੋਡ ਤੋਂ ਜਗ੍ਹਾ ਲੱਗਦੀ ਹੈ। ਹੁਣ ਦੋਸਤ, ਮਜ਼ੇਦਾਰ ਗੱਲ ਦੇਖੋ, ਸਰਕਾਰਾਂ ਦਾ ਖੇਲ ਦੇਖੋ ਇਹਨਾਂ ਡੇਰੀਆਂ ਦਾ। ਸੀਚੇਵਾਲ ਸਾਹਿਬ, ਤੁਸੀਂ ਵੀ ਸੁਣ ਲਓ, ਕਿਉਂਕਿ ਬਾਅਦ ਚ ਤੁਸੀਂ ਨਾ ਕਹੋ ਕਿ ਤੁਹਾਨੂੰ ਹੱਲ ਕਿਸੇ ਨੇ ਦੱਸਿਆ ਨਹੀਂ, ਕਿਉਂਕਿ ਕਦੋਂ ਤੱਕ ਤੁਸੀਂ ਬੇਗੁਨਾਹ ਨਿਰਦੋਸ਼ ਡੇਰੀਆਂ ਵਾਲਿਆਂ ਤੇ ਐਫ ਆਈ ਆਰ ਕਰਾਉਂਦੇ ਰਹੋਗੇ, ਇਹਨਾਂ ਦਾ ਗਲ ਘੁੱਟਦੇ ਰਹੋਗੇ, ਜਦੋਂ ਤੱਕ ਵਿਕਲਪ ਨਹੀਂ ਦਿਓਗੇ? ਹੱਲ ਦਿਓ ਦੋਸਤ, ਇਹਨਾਂ ਨੂੰ ਹੱਲ ਦਿਓ। ਔਰ ਹੱਲ ਤੁਹਾਡੇ ਸਾਹਮਣੇ ਮੈਂ ਦੇਣ ਜਾ ਰਿਹਾ, ਜੇ ਹੱਲ ਕਰਨ ਦੀ ਇੱਛਾ ਹੈ ਤਾਂ ਦੇਖ ਲਓ। ਆਹ ਸਾਹਮਣੇ ਜਗ੍ਹਾ ਹੈ ਕਮਿਊਨਿਟੀ ਸੈਂਟਰ ਵਾਲੀ, ਤੁਸੀਂ ਇੱਥੇ ਇੱਥੇ ਈਟੀਪੀ ਪਲਾਂਟ ਬਣਾ ਸਕਦੇ ਹੋ, ਤੁਸੀਂ ਇੱਥੇ ਬਾਇਓਗੈਸ ਪਲਾਂਟ ਬਣਾ ਸਕਦੇ ਹੋ। ਆ ਬਿਲਕੁਲ ਨਾਲ ਆ ਜਿਹੜੀ ਜਗ੍ਹਾ ਹੈਗੀ ਹੈ, ਇੱਥੇ ਵੀ ਤੁਸੀਂ ਈਟੀਪੀ ਪਲਾਂਟ ਜਾਂ ਬਾਇਓਗੈਸ ਪਲਾਂਟ ਲਗਾ ਸਕਦੇ ਹੋ। ਅੱਜ ਤੋਂ ਕੁਝ ਸਾਲ ਪਹਿਲਾਂ ਇੱਕ ਜਜਮਾਨ ਖੁਦ ਸਰਕਾਰ ਨੂੰ ਪ੍ਰਪੋਜ਼ਲ ਪ੍ਰਪੋਜ਼ਲ ਮੰਨੀ ਵੀ ਗਈ। ਉਹਨਾਂ ਨੇ ਕਿਹਾ ਕਿ ਮੈਨੂੰ ਸਿਰਫ ਜਗ੍ਹਾ ਦੇ ਦਿਓ, ਬਾਇਓਗੈਸ ਪਲਾਂਟ। ਦੋ ਚੀਜ਼ਾਂ ਚਾਹੀਦੀਆਂ ਇਹਨਾਂ ਡੇਰੀਆਂ ਦੇ ਹਾਲਾਤ ਸੁਧਾਰਨ ਵਾਸਤੇ, ਦੋ ਚੀਜ਼ਾਂ ਚਾਹੀਦੀਆਂ ਵਾ, ਕਿਉਂਕਿ ਈਟੀਪੀ ਪਲਾਂਟ ਇਸ ਲਈ ਚਾਹੀਦੇ ਆ ਕਿਉਂਕਿ ਇੱਥੇ ਜਿਹੜਾ ਪਾਣੀ ਹੁਣ ਗਾਵਾਂ ਨੂੰ ਨਵਾਉਣਾ ਵਾ, ਮਲ ਮੂਤਰ ਹੈ, ਸਭ ਕੁਝ ਹੈ, ਉਹਨੂੰ ਸਮੇਟਣ ਵਾਸਤੇ ਈਟੀਪੀ ਪਲਾਂਟ ਜਿਹੜਾ ਇੱਥੇ ਲੱਗਿਆ ਹੋਇਆ ਵਾ ਉਹ ਛੋਟਾ ਹੈ ਦੋਸਤ, ਉਹਦੀ ਸਮਰੱਥਾ ਘੱਟ ਹੈ, ਉਹਦੀ ਸਮਰੱਥਾ ਘੱਟ ਹੈ। ਉਹਦੇ ਵਾਸਤੇ ਇਹ ਡੇਰੀਆਂ ਵਾਲੇ ਡਿਮਾਂਡ ਕਰਦੇ ਪਏ ਇੱਥੇ ਈਟੀਪੀ ਪਲਾਂਟ ਲਗਾ ਦਿੱਤਾ ਜਾਵੇ ਆਹ ਜਗ੍ਹਾ ਦੇ ਉੱਤੇ। ਔਰ ਬਾਇਓਗੈਸ ਪਲਾਂਟ, ਜਿੰਨਾ ਵੀ ਆ ਗੋਹਾ ਵਾ ਇਹਨਾਂ ਗਲੀਆਂ 'ਚ ਨਾ ਬਿਖਰੇ, ਇਹਨਾਂ ਡੇਰੀਆਂ ਤੇ ਜਾਣ ਦਾ ਰਸਤਾ ਪਹੁੰਚੇ, ਇਹਨਾਂ ਦੇ ਜਿਹੜੇ ਪਸ਼ੂ ਹੈ, ਡੰਗਰ ਹੈ, ਉਹ ਮਰਨ ਨਾ, ਲੋਕਾਂ ਨੂੰ ਦੁੱਧ ਜਿਹੜਾ ਹੈਗਾ ਵਾ ਉਹ ਉਹ ਬਿਮਾਰੀਆਂ ਰਹਿਤ ਮਿਲੇ, ਉਹ ਜਰਮਸ ਰਹਿਤ ਮਿਲੇ। ਤਾਂ ਇਹ ਸਾਰੀਆਂ ਡੇਰੀਆਂ ਲੁਧਿਆਣੇ ਸ਼ਹਿਰ ਦੀਆਂ ਮੰਗਦੀਆਂ ਵਾ ਬਾਇਓਗੈਸ ਪਲਾਂਟ। ਉਹ ਹੁਣ ਤਾਂ ਬੰਦਾ ਵੀ ਹੈਗਾ ਜਿਹੜਾ ਕਹਿੰਦਾ ਆਪਣੀ ਜੇਬ ਚੋਂ ਪੈਸੇ ਲਾ ਕੇ ਮੈਂ ਮਸ਼ੀਨਰੀ ਖੜੀ ਕਰ ਦੂੰ, ਸਿਰਫ ਜਗ੍ਹਾ ਦੇਣੀ ਹੈ। ਤਾਂ ਜਗ੍ਹਾ ਹੈ ਨਾ, ਆ ਜਗ੍ਹਾ ਹੈ ਨਾ, ਇਹ ਜਗ੍ਹਾ ਦੇ ਉੱਤੇ ਲਗਵਾਨ ਨਾ, ਲਗਾਉਣਾ ਕਿਉਂ ਨਹੀਂ ਚਾਹੁੰਦੇ? ਆਖਿਰ ਕਾਰਨ ਕੀ ਹੈ? ਅਸੀਂ ਲੋਕ ਕਦੀ ਅਸੀਂ ਲੋਕ ਸਾਡਾ ਜਿਹੜੀ ਕਾਰਪੋਰੇਸ਼ਨ, ਨਗਰ ਨਿਗਮ ਕਾਰਪੋਰੇਸ਼ਨ, ਤੀਹ ਲੱਖ ਚਾਲੀ ਲੱਖ ਰੁਪਇਆ ਗੋਹਾ ਚੱਕਣ ਵਾਸਤੇ ਪਤਾ ਨਹੀਂ ਕਿਹੜੇ ਆਪਣੇ ਖਾਸ ਬੰਦੇ ਨੂੰ ਦੇ ਦਿੱਤਾ। ਉਹ ਜਦੋਂ ਰੋਲਾ ਪਿਆ ਤਾਂ ਉਹ ਬੰਦਾ ਭਜਾ ਦਿੱਤਾ ਗਿਆ। ਅਸੀਂ ਟੈਂਡਰ ਕੱਢਦੇ ਫਿਰਦੇ ਆ, ਅਸੀਂ ਟੈਂਡਰ ਕੱਢਦੇ ਫਿਰਦੇ ਆ। ਆ ਬਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਕਮਿਸ਼ਨਰ ਸਾਹਿਬ ਨੇ ਫੇਰ ਗੋਂਗਲੂ ਤੋਂ ਮਿੱਟੀ ਝਾੜਨ ਵਾਸਤੇ ਫਿਰ ਟੈਂਡਰ ਕੱਢਤਾ ਕਿ ਜੀ ਅਸੀਂ ਟੈਂਡਰ ਲਗਾ ਰਹੇ ਆ, ਇਕਤਾਲੀ ਕਰੋੜ ਰੁਪਏ ਦਾ ਟੈਂਡਰ ਲਗਾਉਣ ਜਾ ਰਹੇ ਹਾਂ। ਇਕਤਾਲੀ ਕਰੋੜ ਰੁਪਇਆ ਕਿਉਂ ਬਰਬਾਦ ਕਰਨਾ ਚਾਹੁੰਦੇ ਹੋ ਸਾਹਿਬ? ਮੈਨੂੰ ਦੱਸੋ ਨਾ, ਕਿਉਂ ਬਰਬਾਦ ਕਰਨਾ ਚਾਹੁੰਦੇ ਹੋ? ਉਹ ਇਕਤਾਲੀ ਕਰੋੜ ਰੁਪਇਆ ਕਿਉਂ ਬਰਬਾਦ ਕਰਨਾ ਚਾਹੁੰਦੇ? ਇਕਤਾਲੀ ਕਰੋੜ ਰੁਪਇਆ ਸਿਰਫ ਇਸ ਲਈ ਬਰਬਾਦ ਕੀਤਾ ਜਾ ਰਿਹਾ, ਟੈਂਡਰ ਇਸ ਲਈ ਲਗਾਇਆ ਜਾ ਰਿਹਾ ਹੈ ਬਾਰ-ਬਾਰ। ਆ ਚਾਰ ਮਹੀਨੇ ਹੋ ਗਏ, ਚਾਰ ਮਹੀਨੇ ਹੋ ਗਏ ਕਮਿਸ਼ਨਰ ਸਾਹਿਬ ਦੇ ਇਸ ਬਿਆਨ ਨੂੰ। ਆ ਲਓ, ਆਹ ਅਖਬਾਰ ਪੜ੍ਹ ਸਕਦੇ ਹੋ, ਅੱਠ ਸਤਾਰਾਂ ਅੱਠ ਦੋ ਹਜ਼ਾਰ ਪੱਚੀ, ਇਹ ਚਾਰ ਮਹੀਨੇ ਪਹਿਲਾਂ ਇਹਨਾਂ ਨੇ ਬਿਆਨ ਦਿੱਤਾ ਸੀਗਾ, ਲਗਭਗ ਸਾਢੇ ਤਿੰਨ ਚਾਰ ਮਹੀਨੇ ਪਹਿਲਾਂ, ਕਿ ਜੀ ਬੜੀ ਜਲਦੀ ਅਸੀਂ ਟੈਂਡਰ ਲਗਾਵਾਂਗੇ। ਅੱਜ ਚਾਰ ਮਹੀਨੇ ਹੋ ਗਏ। ਉਹ ਟੈਂਡਰ ਲੱਗਣਾ ਪਤਾ ਕਾਹਦਾ ਸੀਗਾ? ਸਿਰਫ ਇਹ ਡੇਰੀਆਂ ਚੋਂ ਗੋਹਾ ਤੇ ਮਲ ਮੂਤਰ ਚੱਕਣ ਦਾ। ਚੱਕ ਕੇ ਕਿੱਥੇ ਸੁੱਟਣਾ ਹਾਲੇ ਤੱਕ ਤੁਹਾਨੂੰ ਉਹੀ ਨਹੀਂ ਪਤਾ, ਉਹ ਜਗ੍ਹਾ ਹੀ ਨਹੀਂ ਫਾਈਨਲ ਹੋਈ, ਤਾਂ ਫਿਰ ਕਿਹਨੂੰ ਬੇਵਕੂਫ ਬਣਾ ਰਹੇ ਹੋ? ਔਰ ਇਕਤਾਲੀ ਕਰੋੜ ਰੁਪਇਆ ਬਰਬਾਦ ਕਰਨ ਦੀ ਲੋੜ ਹੀ ਨਹੀਂ ਪੈਣੀ ਜਦ ਇੱਥੇ ਬਾਇਓਗੈਸ ਪਲਾਂਟ ਬਣ ਗਿਆ, ਇੱਥੇ ਈਟੀਪੀ ਪਲਾਂਟ ਬਣ ਗਿਆ। ਜਦ ਜਗ੍ਹਾਵਾਂ ਕੋਲ ਹੈਗੀਆਂ ਤਾਂ ਕਿਉਂ ਬਰਬਾਦ ਕਰਨਾ ਚਾਹੁੰਦੇ ਹੋ? ਕਿਉਂ ਬਿਨਾਂ ਗੱਲ ਤੋਂ ਡੇਰੀਆਂ ਵਾਲਿਆਂ ਨੂੰ ਬਰਬਾਦ ਕਰਦੇ ਪਏ ਹੋ? ਕਿਉਂ ਐਫ ਆਈ ਆਰ ਲੌਜ ਕਰਦੇ ਪਏ ਹੋ? ਕਿਉਂ ਤੁਸੀਂ ਚਾਹੁੰਦੇ ਨਹੀਂ ਗੰਦਾ ਨਾਲਾ ਸਾਫ਼ ਹੋਵੇ? ਕਿਉਂਕਿ ਅੱਠ ਸੌ ਪੰਜਾਹ ਕਰੋੜ ਰੁਪਇਆ ਖਾ ਚੁੱਕੇ ਆ, ਹੋਰ ਕਿੰਨਾ ਇਸ ਗੰਦੇ ਨਾਲੇ ਦੇ ਨਾਮ ਤੇ ਬਿੱਲ ਫਾੜੋਗੇ? ਉਹ ਲੋਕਾਂ ਦੀਆਂ ਜਾਨਾਂ ਲੈਂਦਾ ਪਿਆ ਨਾਲਾ।
ਸੀਚੇਵਾਲ ਜੀ ਪਾਣੀ ਨੂੰ ਲੱਗੇ ਹੋਏ ਸਾਫ਼ ਕਰਨ ਵਾਸਤੇ, ਦਰਿਆ ਸਾਫ਼ ਕਰਦੇ ਪਏ ਆ ਇਹਦੇ ਵਾਸਤੇ।
ਭਾਈ ਸਾਹਿਬ, ਐਵੇਂ ਨਾਲਾ ਸਾਫ਼ ਹੋ ਜੂ? ਇਹ ਕੋਈ ਮਜ਼ਾਕ ਹੈ? ਇਹ ਕੋਈ ਮਜ਼ਾਕ ਹੈ? ਲੋਕਾਂ ਨੂੰ ਡਰਾਮਾ ਕਰਦੇ ਪਏ ਆ। ਜੇ ਨਾਲਾ ਸਾਫ਼ ਕਰਨਾ ਵਾ ਤਾਂ ਦੇਖੋ ਨਾ, ਬਾਬਾ ਜੀ ਸ਼ੁਰੂਆਤ ਇੱਥੋਂ ਹੀ ਕਰਨਾ ਚਾਹੁੰਦੇ ਆ ਨਾ ਕਿ ਡੇਰੀਆਂ ਦੇ ਵਿੱਚ ਜਿਹੜੀਆਂ ਮੈਂ ਹੌਦੀਆਂ ਬਣਾਤੀਆਂ, ਮੈਂ ਨਾਲੀਆਂ ਬਣਾਤੀਆਂ, ਉਹ ਵੀ ਗਲਤ ਬਣੀਆਂ ਸਾਫ਼, ਉਹ ਸਭ ਗਲਤ ਬਣੀਆਂ ਵਾ। ਔਰ ਚੌਂਹਠ ਲੱਖ ਰੁਪਏ ਉਹ ਵੀ ਬਰਬਾਦ ਕੀਤਾ ਗਿਆ ਵਾ। ਸਭ ਪਤਾ ਵਾ ਚੈਨਲਾਂ ਨੂੰ, ਸਭ ਪਤਾ ਵਾ, ਉਹ ਬਰਬਾਦ ਕੀਤਾ ਗਿਆ। ਜੇ ਬਾਬਾ ਜੀ ਵਾਕਈ ਵਾਕਈ ਲੁਧਿਆਣੇ ਦਾ ਸੁਧਾਰ ਚਾਹੁੰਦੇ ਐ, ਨਾਲੇ ਦਾ ਸੁਧਾਰ ਚਾਹੁੰਦੇ ਐ, ਡੇਅਰੀ ਸੁਧਾਰ ਚਾਹੁੰਦੇ ਐ, ਤਾਂ ਆਣ ਮੇਰੇ ਕੋਲ, ਆਣ ਇਹਨਾਂ ਡੇਅਰੀਆਂ ਵਾਲਿਆਂ ਦੇ ਕੋਲ, ਹੱਲ ਦਿੰਨੇ ਆ, ਹੱਲ ਦਿੰਨੇ ਆ। ਪਰ ਸਾਹਿਬ ਹੱਲ ਕਰਨਾ ਕੋਈ ਨਹੀਂ ਚਾਹੁੰਦਾ। ਸਭ ਤਮਾਸ਼ਾ, ਸਭ ਤਮਾਸ਼ਾ, ਸਭ ਖੇਡ ਖੇਡਿਆ ਜਾ ਰਿਹਾ, ਸਭ ਖੇਡ ਖੇਡਿਆ ਜਾ ਰਿਹਾ।
ਗੱਲ ਕਰਦੇ ਆ ਜਿਹੜੇ ਡੈਰੀ ਦੇ ਜਿਹੜੇ ਮਾਲਕ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਤੇ ਕਿੱਦਾਂ ਦੇਖਦੇ ਹੋ, ਕਹਿੰਦੇ ਇੱਥੇ ਹੈ ਆਪਾਂ ਇੱਕ ਕਮਿਊਨਿਟੀ ਸੈਂਟਰ ਬਣਾਤਾ ਹੋਇਆ ਵਾ?
ਇਹ ਹਾਲਾਤ ਤੁਸੀਂ ਆਪ ਹੀ ਦੇਖ ਰਹੇ ਹੋ ਜੀ, ਤੁਸੀਂ ਕੈਮਰੇ ਤੇ ਦਿਖਾ ਵੀ ਰਹੇ ਹੋ।
ਹਾਂ।
ਇਹ ਕਮਿਊਨਿਟੀ ਸੈਂਟਰ ਸਾਡੇ ਬਿਲਕੁਲ ਵਿਰੋਧ ਕਰਨ ਦੇ ਬਾਵਜੂਦ ਧੱਕੇ ਨਾਲ ਬਣਾਇਆ ਗਿਆ।
ਹੂੰ।
ਅਸੀਂ ਇਹਦਾ ਵਿਰੋਧ ਉਦੋਂ
ਕਿੰਨੇ ਨੇ ਕਿੰਨੇ ਕਿੰਨੇ ਸੰਨ ਚ ਬਣਾਇਆ ਇਹ, ਆਪਣਾ ਤਿਆਰ ਕੀਤਾ ਸੀ?
ਇਹ ਦੋ ਹਜ਼ਾਰ ਉੱਨੀ ਚ ਅਸੀਂ ਆਬਜੈਕਸ਼ਨ ਲਗਾਈ ਸੀ ਜੀ ਇਹਦੀ। ਦੋ ਹਜ਼ਾਰ ਉੱਨੀ ਚ ਇਹਨਾਂ ਦੀ ਪ੍ਰਪੋਜ਼ਲ ਸੀ ਵੀ ਅਸੀਂ ਕਮਿਊਨਿਟੀ ਸੈਂਟਰ ਬਣਾਉਣਾ ਹੈ।
ਅੱਛਾ। ਅੱਛਾ।
ਅਸੀਂ ਇਹਦਾ ਵਿਰੋਧ ਵੀ ਕੀਤਾ ਸੀ, ਲਿਖ ਕੇ ਵੀ ਦਿੱਤਾ ਸੀ, ਪਰ ਸਰਕਾਰ ਨੇ ਸਾਡੀ ਨਹੀਂ ਸੁਣੀ ਜੀ, ਪ੍ਰਸ਼ਾਸਨ ਨੇ ਨਹੀਂ ਸੁਣੀ। ਇਹ ਧੱਕੇ ਨਾਲ ਇੱਥੇ ਬਣਾਇਆ ਗਿਆ ਜੀ। ਇਹ ਚਿੱਟਾ ਹਾਥੀ ਬੰਨਿਆ, ਕਰੋੜਾਂ ਰੁਪਏ ਸਰਕਾਰ ਨੇ ਖਰਾਬ ਕੀਤੇ ਨੇ।
ਹਾਂ।
ਇੱਥੇ ਕੋਈ ਫੰਕਸ਼ਨ ਨਹੀਂ ਹੁੰਦਾ ਜੀ। ਤੁਸੀਂ ਰਸਤਾ ਹੀ ਦੇਖ ਲਓ, ਜਾਣ ਨੂੰ ਰਸਤਾ ਹੀ ਨਹੀਂ ਹੈ।
ਹੂੰ।
ਇਹਦੀ ਕੋਈ ਲੋੜ ਵੀ ਨਹੀਂ ਹੈ, ਨਾ ਕਿਸੇ ਡੈਰੀ ਕੰਪਲੈਕਸ ਵਾਲੇ ਦਾ ਪ੍ਰੋਗਰਾਮ ਹੋਣਾ, ਨਾ ਬਾਹਰਲੇ ਦਾ ਕਿਸੇ ਦਾ ਪ੍ਰੋਗਰਾਮ।
ਕਿਸੇ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ?
ਅਸੀਂ ਰੋਜ਼ ਅਫਸਰਾਂ ਦੀ ਮਿੰਨਤਾਂ ਹੀ ਕਰਦੇ ਹਾਂ ਜੀ, ਰੋਜ਼ ਉਹਨਾਂ ਨਾਲ ਮੀਟਿੰਗਾਂ ਮਿੰਨਤ ਮਿੰਨਤਾਂ ਸਾਡੀ ਸੁਣਦਾ ਹੀ ਕੋਈ ਨਹੀਂ, ਉਹ ਸਿੱਧਾ ਹੀ ਕਰਦੇ, ਨਹੀਂ ਜੀ ਹਮਾਰੇ ਪਾਸ ਹੱਲ ਨਹੀਂ ਹੈ।
ਯਾਨੀ ਕਿ ਮਿੰਨਤਾਂ ਕਰਨ ਜੋਗੀ ਰਹਿ ਗਏ। ਹੱਲ ਨਹੀਂ ਹੈ। ਤੇ ਜਿਹੜਾ ਇੱਕ ਟੈਂਡਰ ਪਾਸ ਕੀਤਾ ਹੈਗਾ ਸੀ ਉਹ ਤੇ ਉਹ ਉਹ ਦੇਖਿਆ ਜਾਵੇ ਤਾਂ ਏ ਏ ਪਾਸ ਬੀ ਹੈਗਾ, ਇੱਧਰ ਬੀ ਪਾਸਾ, ਇੱਧਰ ਸੀ ਪਾਸਾ ਹੈਗਾ, ਉਹ ਪਾਣੀ ਕਿੱਥੇ ਕਿੱਥੇ ਜਾ ਰਿਹਾ ਦੱਸੋ?
ਨਹੀਂ, ਪਾਣੀ ਤਾਂ ਈਟੀਪੀ ਪਲਾਂਟ ਇਹਨਾਂ ਲਗਾਏ ਜੀ, ਇਹਨਾਂ ਨੇ ਗਲਤ ਲਗਾਏ ਨੇ।
ਹਾਂ।
ਪਹਿਲੇ ਬਾਇਓਗੈਸ ਪਲਾਂਟ, ਪਹਿਲੇ ਗੋਹੇ ਦਾ ਅਰੇਂਜਮੈਂਟ ਹੋਣਾ ਚਾਹੀਦਾ ਸੀਗਾ ਜੀ। ਜਿਹੜਾ ਸਾਡੀ ਇਹ ਜਗ੍ਹਾ ਕਾਓ ਡੰਗ ਸੁੱਟਣ ਦੀ ਹੈ, ਗੋਹਾ ਇੱਥੇ ਸੁੱਟਣਾ ਸੀਗਾ ਜੀ, ਇੱਥੋਂ ਇਹਨਾਂ ਨੇ ਆਪੇ ਚੁੱਕ ਕੇ ਜਿਵੇਂ ਲਿਫਟ ਕਰਨਾ ਸੀ। ਸਰਕਾਰ ਨੇ ਸੰਭਾਲੀ, ਇਹਨਾਂ ਬਾਇਓਗੈਸ ਪਲਾਂਟ ਨਹੀਂ ਲਗਾਈ। ਉਲਟਾ ਜਿਹੜੀ ਸਾਡੀ ਗੋਹਾ ਕਲੈਕਸ਼ਨ ਦੀ ਜਗ੍ਹਾ ਹੈ, ਉਹਦੇ ਉੱਤੇ ਇਹਨਾਂ ਨੇ ਕਮਿਊਨਿਟੀ ਸੈਂਟਰ ਬਣਾਤਾ ਜੀ। ਆਹ ਹੁਣ ਸਾਡੀ ਮਿਲਕ ਕਲੈਕਸ਼ਨ ਦੀ ਜਗ੍ਹਾ ਹੈਗੀ ਹੈ, ਜਿੱਥੇ ਸਾਨੂੰ ਸੁਣਨ ਵਿੱਚ ਆਇਆ ਹੈ ਵੀ ਸ਼ਾਇਦ ਇਹ ਸਕੂਲ ਬਣਾਉਣਾ ਚਾਹੁੰਦੇ ਨੇ। ਪਰ ਸਾਡੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ ਵੀ, ਸਾਰਿਆਂ ਨੂੰ ਵੀ ਡੈਰੀ ਕੰਪਲੈਕਸ ਦੇ ਵਿੱਚ ਸਕੂਲ ਦੀ, ਸਾਡੀ ਜਿਹੜੀ ਡੈਰੀ ਕੰਪਲੈਕਸ ਦੀਆਂ ਜਗ੍ਹਾ ਹੈ, ਉਹ ਸਾਡੇ ਵੈਲਫੇਅਰ ਵਾਸਤੇ ਹੀ ਵਰਤੀਆਂ ਜਾਣ, ਉਹ ਕਿਸੇ ਦੂਜੀਆਂ ਜੱਜ ਵਾਸਤੇ ਨਾ ਕੀਤੀਆਂ ਜਾਣ। ਸਕੂਲ ਬਣਾਉਣ ਵਾਸਤੇ ਹੋਰ ਬੜੀਆਂ ਸਾਫ਼ ਥਾਵਾਂ ਹੈਗੀਆਂ, ਸਾਫ਼ ਮਾਹੌਲ ਹੈਗਾ, ਉੱਥੇ ਬਣਾਇਆ ਜਾਵੇ, ਸਾਡਾ ਹੱਲ ਕਰਾਇਆ ਜਾਵੇ ਜੀ। ਇੱਥੇ ਬਾਇਓਗੈਸ ਪਲਾਂਟ ਤੇ ਈਟੀਪੀ ਪਲਾਂਟ ਦੀ ਸਮਰੱਥਾ ਡਬਲ ਕੀਤੀ ਜਾਵੇ। ਜੋ ਕਿ ਇਹਨਾਂ ਪਲਾਂਟ ਲਗਾਏ ਨੇ ਉਹ ਗਲਤ ਨੇ।
ਉਹ ਅੱਧੀ ਸਮਰੱਥਾ ਦੇ ਨੇ। ਸਾਡਾ ਪਾਣੀ, ਸਾਡੇ ਤੇ ਦੋਸ਼ ਹੈ ਵੀ ਤੁਹਾਡਾ ਪਾਣੀ ਪੰਜ ਐਮ ਐਲ ਡੀ ਹੈ। ਇਹਨਾਂ ਦੇ ਪਲਾਂਟ ਛੋਟੀ ਕਪੈਸਿਟੀ ਦੇ ਲੱਗੇ ਨੇ ਜੀ। ਜਗ੍ਹਾ ਜੋ ਇਹਨਾਂ ਕੋਲ ਸੀ, ਜੋ ਇਹਨਾਂ ਨੂੰ ਸਮਝ ਆਇਆ, ਉਹਨਾਂ ਨੇ ਬਣਾ ਦਿੱਤਾ ਜੀ।
ਹੂੰ ਹੂੰ ਹੂੰ
ਜਿਹੜੀ ਏਸੀ ਕਮਰਿਆਂ 'ਚ ਬਹਿ ਕੇ ਪ੍ਰਪੋਜ਼ਲਾਂ ਬਣਦੀਆਂ, ਉਹ ਪ੍ਰਪੋਜ਼ਲਾਂ ਪ੍ਰੈਕਟੀਕਲੀ ਨਹੀਂ ਹੈ।
ਅੱਛਾ ਜੀ, ਯਾਨੀ ਏਸੀ ਦੇ ਵਿੱਚ ਬਣਦੀ ਆ ਤੇ ਏਸੀ 'ਚ ਹੀ ਰਹਿ ਜਾਂਦੀਆਂ ਨੇ।
ਏਸੀ 'ਚ ਹੀ ਰਹਿ ਜਾਂਦੀ ਹੈ, ਉਹ ਪ੍ਰੈਕਟੀਕਲੀ ਨਹੀਂ ਹੈ। ਪ੍ਰੈਕਟੀਕਲੀ ਸਾਨੂੰ ਪੁੱਛਣ ਵੀ ਤੁਸੀਂ ਪਾਣੀ ਕਿੰਨਾ ਯੂਜ਼ ਕਰਦੇ ਹੋ, ਕਿੰਨਾ ਪਾਣੀ ਤੁਹਾਡੇ ਕੋਲ, ਉਹਦੇ ਸਮਰੱਥਾ ਨਾਲ ਲਾ ਲੈਣ।
ਹਾਂ ਹੂੰ
ਆਪਾਂ ਸ਼ਹਿਰ ਦੇ ਵਿੱਚ ਉੱਦਾਂ ਤਾਂ ਕਹਿੰਦੇ ਡਿਵੈਲਪਮੈਂਟ ਕਰ ਰਹੇ ਹਾਂ।
ਹੂੰ
ਚੌਵੀ ਇੰਚੀ ਸੀਵਰੇਜ ਲਾਈਨ ਹੁੰਦੀ ਏ, ਬੜੇ ਅਖਬਾਰਾਂ 'ਚ ਆਉਂਦਾ ਜੀ ਐਮਐਲਏ ਸਾਹਿਬ ਨੇ ਉਦਘਾਟਨ ਕੀਤਾ, ਕੋਈ ਵੀ ਕਿਸੇ ਏਰੀਏ ਦਾ ਵੀ ਹੈ।
ਹੂੰ ਹਾਂਜੀ ਹਾਂਜੀ ਹੂੰ
ਮੈਂ ਕਿ ਇਹਦਾ ਪ੍ਰੋਪਰ ਨਾਮ ਨਹੀਂ ਲੈ ਰਿਹਾ। ਕਮਿਸ਼ਨਰ ਸਾਹਿਬ ਨੇ, ਕਾਉਂਸਲਰ ਆਉਂਦੇ ਨੇ ਜੀ, ਮੇਅਰ ਸਾਹਿਬ ਕਹਿੰਦੇ ਜੀ ਅਸੀਂ ਇਹ ਲਾਈਨ ਚੌਵੀ ਇੰਚੀ ਸੀ, ਪ੍ਰੋਬਲਮ ਦੇ ਰਹੀ ਸੀ, ਇਹਨੂੰ ਬਹੱਤਰ ਇੰਚੀ ਕਰ ਦਿੱਤਾ, ਤੇ ਸਾਡੀ ਸਮਰੱਥਾ ਡਬਲ ਕਿਉਂ ਨਹੀਂ ਕੀਤੀ ਜਾ ਰਹੀ?
ਹੂੰ ਹੂੰ
ਕਿਉਂਕਿ ਇਹਦੇ ਲਈ ਜਗ੍ਹਾ ਚਾਹੀਦੀ ਹੈ।
ਹੂੰ
ਜਗ੍ਹਾ ਦੋ ਤੁਹਾਡੇ ਸਾਹਮਣੇ ਪਈਆਂ ਜੀ। ਜੇ ਸਾਡੇ ਵੈਲਫੇਅਰ ਲਈ ਇਹ ਜਗ੍ਹਾ ਯੂਜ਼ ਕਰਨੀ ਚਾਹੁੰਦੇ ਤੇ ਜੀ ਸਦਕੇ ਕਰ ਸਕਦੇ ਜੀ।
ਹੂੰ
ਅਸੀਂ ਇੱਥੇ ਸਕੂਲ ਬਿਲਕੁਲ ਨਹੀਂ ਬਣਨ ਦਿੱਤਾ ਜਾਏਗਾ ਜੀ, ਭਾਵੇਂ ਸਾਨੂੰ ਧਰਨਾ ਲਾਉਣਾ ਪਵੇ।
ਹੂੰ ਹੂੰ
ਤੇ ਸਾਡਾ ਅਗਲਾ ਸਟੈਪ ਹੈ ਜੀ, ਉਹ ਸਾਡਾ ਹੱਲ ਨਾ ਹੋਇਆ ਅਸੀਂ ਆਪਣੀ ਮੱਝਾਂ ਗਾਵਾਂ ਖੋਲ੍ਹ ਕੇ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਜਿਹੜੇ ਜੰਗਲੇ ਲੱਗੇ ਨੇ, ਅਸੀਂ ਉੱਥੇ ਜਾ ਕੇ ਬੰਨਾਂਗੇ ਜੀ, ਧਰਨੇ ਦਿਆਂਗੇ।
ਹੂੰ ਹੂੰ ਵਾਹ ਜੀ। ਹਾਂਜੀ ਭਾਜੀ, ਕੀ ਦੇਖਦੇ ਹੋ ਕਿ ਕਮਿਊਨਿਟੀ ਸੈਂਟਰ ਬਣਿਆ, ਹੱਲ ਦੇਖੋ ਹਰੇਕ ਹੁੰਦੇ ਨੇ, ਇਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਹੱਲ ਬਥੇਰੇ ਕਰਾ ਕੇ ਦੇਖੇ, ਸਾਡੀ ਪ੍ਰਸ਼ਾਸਨ ਨੇ ਨਹੀਂ ਸੁਣੀ। ਕਿੱਦਾਂ ਦੇਖਦੇ ਹੋ, ਕੀ ਕਹਿੰਦੇ?
ਅਸੀਂ ਤਾਂ ਬਹੁਤ ਪਰੇਸ਼ਾਨ ਹਾਂ ਜੀ। ਅਸੀਂ ਤਾਂ ਆਪਣੀਆਂ ਡੈਰੀਆਂ ਤੇ ਅੱਜ ਮਹੀਨਾ ਹੋ ਗਿਆ ਅੰਦਰ ਵੜ ਕੇ ਨਹੀਂ ਦੇਖਿਆ ਜੀ, ਨਾ ਅੰਦਰ ਵੜਨ ਨੂੰ ਜਗ੍ਹਾ ਹੈ। ਅੱਗੋਂ ਸਾਡੇ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹ ਵੀ ਚਾਹੁੰਦੀ ਵੀ ਅਸੀਂ ਇਹ ਕਾਰੋਬਾਰ ਛ ਉਹ ਚਾਹੁੰਦੇ ਨੇ ਅਸੀਂ ਕਾਰੋਬਾਰ ਛੱਡ ਦਈਏ, ਉਹਨਾਂ ਨੇ ਸਾਡੇ ਕਾਰੋਬਾਰ ਅੱਗੋਂ ਕੀ ਵਧਾਉਣਾ।
ਹੂੰ
ਸਰਕਾਰ ਦਾ ਇਹੀ ਲੱਗਦਾ ਮੰਤਵ ਹੈ ਵੀ ਵੱਡੇ ਘਰਾਣਿਆਂ ਨੂੰ ਲੈ ਕੇ ਜਿਹੜਾ ਅਸਲੀ ਦੁੱਧ ਅਸੀਂ ਪ੍ਰੋਡਿਊਸ ਕਰਦੇ ਹਾਂ, ਇਹਨੂੰ ਬੰਦ ਕਰ ਦਈਏ।
ਹੂੰ ਹੂੰ
ਜਿਹੜੇ ਵੱਡੇ ਘਰਾਣੇ ਨੇ ਉਹ ਆਪਦਾ ਦੁੱਧ ਵੇਚੀ ਜਾਣ, ਸਾਡੇ ਲੋਕਾਂ ਨੂੰ।
ਦੁੱਧ ਤਾਂ ਦੁੱਧ ਤਾਂ ਦੇਖੋ ਹਰੇਕ ਘਰ ਦੇ ਵਿੱਚ ਵੀ ਜਾਂਦਾ ਹੈਗਾ, ਦੇਖੋ ਦੁੱਧ ਨਾਲ ਹੀ ਸਾਰੀ
ਪਰ ਇਹ ਜੋ ਹਾਲਾਤ ਨੇ ਸਾਡੇ ਕੋਲ ਦੁੱਧ ਅੱਗੋਂ ਅਸੀਂ ਕੰਮ ਕਰਨਾ ਬੰਦ ਕਰਤਾ। ਜਿਹੜੀਆਂ ਸਾਡੀਆਂ ਮੱਝਾਂ ਅਸੀਂ ਵੇਚ ਕੇ ਅੱਗੋਂ ਨਵੀਆਂ ਪਾਉਣੇ ਆ, ਅਸੀਂ ਉਹ ਪਾਣਾ ਕੰਮ ਕਰਨਾ ਹੀ ਛੱਡਤਾ ਜੀ, ਕਿਉਂਕਿ ਹੈ ਹੀ ਨਹੀਂ ਕੋਈ, ਦਿਖਦਾ ਹੀ ਨਹੀਂ ਅੱਗੋਂ ਸਾਨੂੰ ਆਪਣੇ ਘਰਾਂ 'ਚ, ਡੈਰੀ 'ਚ ਕਾਰੋਬਾਰ ਜਾਣ ਦਾ ਰਾਹ ਹੀ ਹੈ ਨਹੀਂ ਜੀ ਬਿਲਕੁਲ।
ਹੂੰ ਜੀ। ਹੂੰ ਬਿਲਕੁਲ
ਇਸ ਲਈ ਅਸੀਂ ਬਹੁਤ ਪਰੇਸ਼ਾਨ ਹਾਂ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਇਹਨੂੰ ਠੀਕ ਕੀਤਾ ਜਾਵੇ।
ਇਹ ਹਾਲਾਤ ਕਰਕੇ ਸਾਡਾ ਇਹ ਹਾਲ ਹੋਇਆ, ਸਾਡੀ ਲੇਬਰ ਨਹੀਂ ਆ ਰਹੀ ਹੈ।
ਸਾਡੇ ਵਾਸਤੇ ਪਹਿਲਾਂ ਬਾਇਓਗੈਸ ਪਲਾਂਟ ਲਾਵੇ, ਉਸ ਤੋਂ ਬਾਅਦ ਈਟੀਪੀ ਪਲਾਂਟ ਚੱਲਣਾ ਹੀ ਤਾਂ ਹੈ, ਜਿੰਨੀ ਦੇਰ ਬਾਇਓਗੈਸ ਪਲਾਂਟ ਨਹੀਂ ਲੱਗੇਗਾ ਈਟੀਪੀ ਪਲਾਂਟ ਨਹੀਂ ਚੱਲ ਸਕਦਾ।
ਜੀ। ਹਾਂਜੀ ਭਾਜੀ, ਕੀ ਕਹਿੰਦੇ ਕਿ?
ਸਾਡਾ ਹੁਣ ਇਸ ਵੇਲੇ ਇਹ ਹਾਲਾਤ ਪੈਦਾ ਹੋਇਆ ਕਿ ਸਾਨੂੰ ਇਧਰੋਂ ਫੋਟੋ ਚੱਲ ਜਾ ਰਹੀ, ਯੂਪੀ ਬਿਹਾਰ ਦੀ ਜਿਹੜੀ ਲੇਬਰ ਕੰਮ ਕਰਨ ਦੀ ਉਹ ਆਈ ਨਹੀਂ ਰਹੀ ਹੈ।
ਆਈ ਨਹੀਂ ਰਹੀ ਲੇਬਰ।
ਅੱਛਾ,
ਅਸੀਂ ਉਧਰ ਕੰਮ ਹੀ ਨਹੀਂ ਕਰ ਰਹੇ। ਇੱਥੇ ਦੀ ਲੇਬਰ ਹੈਦਰਾਬਾਦ ਜਾ ਰਹੀ, ਕਿਸੇ ਹੋਰ ਸਟੇਟ 'ਚ ਜਾ ਰਹੀ ਹੈ।
ਹਾਂ, ਕੰਮ ਨਹੀਂ ਕਰਦਾ,
ਕੰਮ ਨਹੀਂ ਕਰਨਾ ਚਾਹੁੰਦਾ ਵਿਚਾਰਾ, ਕਿਉਂ ਕਰੇ ਕਿ ਜਿਹਨੇ ਰਾਤ ਦਿਨ ਇੱਥੇ ਕਿੱਥੇ ਗੋਹੇ 'ਚ ਰਹਿਣਾ ਉਹਨੇ।
ਗੋਹੇ ਦੇ ਵਿੱਚ ਰਹਿਣਾ, ਇੰਨੇ ਇੰਨੇ ਪਾਣੀ ਦੇ ਵਿੱਚ ਰਹਿਣਾ।
ਇੰਨਾ ਪ੍ਰੋਬਲਮ ਰਾਜੀ। ਅਸੀਂ ਸਾਰੇ ਮਾਲਕ ਜਿਹੜੇ ਰਾਤ ਨੂੰ ਅਸੀਂ ਕਿਤੇ ਵੀ ਜਾ ਸਕਦੇ ਰੋਟੀ ਪਾਣੀ ਖਾਣ, ਸਾਡਾ ਸਾਈਡ ਕਾਰੋਬਾਰ ਘਰ ਹੈਗਾ। ਜਿਹੜੀ ਲੇਬਰ ਇੱਥੇ ਰਹਿੰਦੀ ਆ, ਅੰਦਾਜ਼ਾ ਲਾਓ ਕਿ ਲੈਟਰਿੰਗ ਬਾਥਰੂਮ ਉਹਨਾਂ ਦਰਵਾਜ਼ੇ 'ਚ ਬੈਠਾ, ਉਹ ਵਿਚਾਰੇ ਕਿੱਦਾਂ ਰੋਟੀ ਖਾਂਦੇ ਆ।
ਹੂੰ
ਹੁਣ ਦੇਖੋ, ਜਿਹਦੇ ਗਾਂ ਇੱਕ ਦੋ ਜਾਂ ਮਹੀਨੇ 'ਚ ਨੁਕਸਾਨ ਹੁੰਦੀ, ਮੇਰੀ ਆਪਣੀ ਛੇ ਸੱਤ ਗਾਈਆਂ ਪੂਰੀਆਂ ਹੋ ਗਈਆਂ ਇਸੇ ਪ੍ਰੋਬਲਮ 'ਚ, ਇਸੇ ਜਗ੍ਹਾ ਆ।
ਇਸੀ ਜਗ੍ਹਾ ਦੇ ਉੱਤੇ। ਹਾਂ
ਮੇਰੀ ਡੈਰੀ ਹੈ ਕਿ ਜੀ ਇੱਕ ਉੱਧਰ ਡੈਰੀ ਹੈ, ਪੰਜ ਛੇ ਗਾਈਆਂ ਪੂਰੀਆਂ ਹੋ ਗਈਆਂ।
ਹਾਂ ਹੂੰ
ਇੱਕ ਤਾਂ ਖੈਰ ਸਭ ਤੋਂ ਗੱਲ ਇਹ ਪ੍ਰੋਬਲਮ ਕਰਕੇ ਬਿਮਾਰੀ ਹੋਰ ਵੱਧ ਗਈ। ਪਹਿਲਾਂ ਬਿਮਾਰੀ ਸੀਗੀ ਲੇਕਿਨ ਘੱਟ ਸੀਗੀ, ਹੁਣ ਮਤਲਬ ਸੱਠ ਸੱਤਰ ਪਰਸੈਂਟ ਹੋਰ ਬਿਮਾਰੀਆਂ ਵੱਧ ਗਈਆਂ।
ਹੂੰ ਬਿਮਾਰੀ ਜ਼ਿਆਦਾ ਹੋ ਗਈ।
ਹਵਾ ਇਸ ਵੇਲੇ ਪੈਰਾਂ 'ਚ ਬਿਮਾਰੀ ਆਈ, ਗਾਂ ਵਿਚਾਰੀ ਉਸੇ ਟਾਈਮ ਸਮਝੋ ਖਤਮ ਹੈ।
ਹੂੰ
ਇਹ ਹਾਲਾਤ ਪੈਦਾ ਹੋ ਗਏ, ਉਸਕੋ ਆਪਾਂ ਕਹਿ ਨਹੀਂ ਸਕਦੇ, ਬਹੁਤ ਬੰਦੇ ਹਾਲ 'ਚ ਡਾਕਟਰ ਆਂਦੇ ਨਹੀਂ ਪਏ ਜੀ,
ਸਰਕਾਰਾਂ ਹੱਲ ਕਰ ਰਹੀਆਂ ਵੀ ਅਸੀਂ ਹੜ੍ਹਾਂ ਤੋਂ ਲੋਕਾਂ ਨੂੰ ਕੱਢਣਗੀਆਂ, ਇੱਥੇ ਸਾਡੇ ਵਾਸਤੇ ਹੜ੍ਹਾਂ ਵਾਲੇ ਹਾਲਾਤ ਬਣਾ ਦਿੱਤੇ ਨੇ ਜੀ। ਉੱਥੇ ਜਾ ਕੇ ਆਪਾਂ ਲੋਕਾਂ ਦੀ ਸੇਵਾ ਕਰ ਰਹੇ ਹਾਂ ਵੀ ਹੜ੍ਹਾਂ ਚੋਂ ਲੋਕਾਂ ਨੂੰ ਕੱਢਣਾ, ਇੱਥੇ ਆ ਕੇ ਸਾਡੇ ਹਾਲਾਤ ਹੜ੍ਹਾਂ ਨਾਲੋਂ ਭੈੜੇ ਕਰਤੇ ਨੇ ਜੀ।
ਹਾਂ, ਬੜੇ ਬੜੇ ਬੇਕਾਰ ਆ।
ਬਹੁਤ ਅਸੀਂ ਪਰੇਸ਼ਾਨ ਆ ਜੀ, ਇਸ ਗੱਲ ਨੂੰ ਦਰੁਸਤ ਕੀਤਾ ਜਾਵੇ।
ਸੋ ਦੇਖ ਸਕਦੇ ਹੋ ਤੁਸੀਂ ਜਿਹੜਾ ਲੋਕਾਂ ਨੇ ਜਿਹੜੀ ਗੱਲਬਾਤ ਕੀਤੀ ਇੱਥੇ, ਆਪਣੇ ਸਾਥੀ ਨੂੰ ਕਹੂੰਗਾ, ਜਿਹੜਾ ਕਮਿਊਨਿਟੀ ਸੈਂਟਰ ਇਹ ਬਣਾਇਆ ਗਿਆ ਹੈਗਾ, ਇੰਨੇ ਇੰਨੇ ਗਾਰੇ ਵਿੱਚੋਂ ਵੀ ਲੋਕ ਇੱਥੋਂ ਨਿਕਲ ਕੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਜਾ ਕੇ ਲੋਕਾਂ ਦਾ ਇੱਥੇ ਜਿਹੜੇ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਸਰਦਾਰ ਜੀ ਨਾਲ, ਤੇ ਇੱਥੋਂ ਨਿਕਲਣਾ ਵੀ ਔਖਾ ਹੋ ਚੁੱਕਾ ਹੋਇਆ ਵਾ। ਤੇ ਔਰ ਸਾਰੀ ਗੱਲਬਾਤ ਇਹਨਾਂ ਨਾਲ ਕੀਤੀ ਹੈ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਜੁੜੇ ਰਹੋ ਤੁਸੀਂ amazingtv ਦੇ ਨਾਲ।